ਪਿਛਲੇ ਲੰਬੇ ਸਮੇਂ ਤੋਂ ਇੱਕ ਟਰਾਂਸਪੋਰਟ ਵਿਭਾਗ ਦੀ ਸਪੈਸ਼ਲ ਪਾਲਿਸੀ ਬਣਾਉਣ ਦੀ ਗੱਲਬਾਤ ਕਰਦੇ ਆ ਰਹੇ ਸੀਗੇ। ਅੱਜ ਸਾਨੂੰ ਕੁਛ ਲੱਗਿਆ ਵੀ ਜੋ ਅੱਜ ਮੀਟਿੰਗ ਆ, ਉਹਦੇ ਵਿੱਚ ਬਹੁਤ ਵਧੀਆ ਜੋ ਅਫਸਰਾਂ ਦਾ ਸੀਗਾ, ਵਧੀਆ ਰੁਝਾਨ ਸੀਗਾ ਤੇ ਉਹਨਾਂ ਨੇ ਸਾਡੇ ਹਾਂ ਪੱਖੀ ਹੁੰਗਾਰਾ ਭਰਿਆ ਵੀ ਅਸੀਂ ਜਿਹੜੇ ਡਾਕੂਮੈਂਟ ਦਿੱਤੇ ਸੀਗੇ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਸਾਡੇ ਐਡਵੋਕੇਟ ਜਨਰਲ ਨੇ, ਅਸੀਂ ਉਹਨਾਂ ਨੂੰ ਪੱਚੀ ਤਰੀਕ ਨੂੰ ਉਹਨਾਂ ਨਾਲ ਮੈਂ ਗੱਲਬਾਤ ਕਰਕੇ, ਟਰਾਂਸਪੋਰਟ ਮੰਤਰੀ ਸਾਹਿਬ ਵੱਲੋਂ ਵਿਸ਼ਵਾਸਨ ਦਵਾਇਆ ਗਿਆ ਵੀ ਉਹਨਾਂ ਨਾਲ ਮੈਂ ਗੱਲਬਾਤ ਕਰਕੇ ਤੇ ਜੋ ਤਿੰਨ ਤਰੀਕ ਹੈ ਫਰਵਰੀ ਨੂੰ ਤੁਹਾਨੂੰ ਮੀਟਿੰਗ ਬੁਲਾ ਕੇ ਤੇ ਉਹਦੇ ਵਿੱਚ ਤੁਹਾਡਾ ਸਾਰਾ ਕੁਝ ਕਲੀਅਰ ਕਰ ਦਾਂਗੇ ਪਾਲਿਸੀ। ਜੋ ਸਾਡੀ ਇਹ ਪਾਲਿਸੀ ਹੈ, ਉਹਦੇ ਵਿੱਚ ਇਹੀ ਹੈ ਵੀ ਜੋ ਆਊਟਸੋਰਸਿੰਗ ਕੰਮ ਹੈ, ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਕੰਟਰੈਕਟ ਵਾਲੇ ਕਾਮਿਆਂ ਨੂੰ ਜਿਹੜਾ ਪੱਕਾ ਸਰਵਿਸ ਰੂਲ ਬਣਾ ਕੇ ਪੱਕਾ ਕੀਤਾ ਜਾਵੇ। ਤੇ ਜੋ ਨਵੇਂ ਸਾਡੇ ਕਾਮੇ ਭਰਤੀ ਹੋਏ ਹੋਏ ਨੇ, ਉਹਨਾਂ ਦੇ ਵਿੱਚ ਜੋ ਪੰਜ ਪਰਸੈਂਟ ਤਨਖਾਹ ਦੀ ਸਾਡੀ ਮੰਗ ਸੀ ਵੀ ਆਏ ਸਾਲ ਉਹਨਾਂ ਨੂੰ ਜਿਵੇਂ ਸਾਨੂੰ ਪੰਜ ਪਰਸੈਂਟ ਤਨਖਾਹ ਦਾ ਵਾਧਾ ਮਿਲਦਾ ਤਾਂ ਉਹਨਾਂ ਨੂੰ ਵੀ ਪੰਜ ਪਰਸੈਂਟ ਤਨਖਾਹ ਦਾ ਜੋ ਆਏ ਸਾਲ ਵਾਧਾ ਲਾਗੂ ਕੀਤਾ ਜਾਏ, ਤੇ ਜਿਹਦੇ ਤੇ ਸਹਿਮਤੀ ਬਣ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਅੱਜ ਸ਼ਾਮ ਤੱਕ ਅਸੀਂ ਜਿਹੜਾ ਲੈਟਰ ਜਾਰੀ ਕਰ ਦਾਂਗੇ।
PRTC ਅਤੇ ਪਨਬੱਸ ਮੁਲਾਜ਼ਮਾਂ ਦੀ ਅੱਜ ਮੀਟਿੰਗ ਜਿਹੜੀ ਹੈ ਉਹ Punjab ਦੇ ਮੁੱਖ ਮੰਤਰੀ ਨਾਲ ਤੈਅ ਹੋਈ ਸੀ। ਹਾਲਾਂਕਿ ਮੁੱਖ ਮੰਤਰੀ ਤੋਂ ਰੁਝੇਵੇਂ ਹੋਣ ਕਾਰਨ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਕੀ ਕੁਝ ਰਹਿੰਦਾ, ਇਹ ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜ਼ਰੂਰ ਮੁਲਾਜ਼ਮ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਮੀਟਿੰਗ ਕਿਸ ਹਿਸਾਬ ਨਾਲ ਹੋਈ, ਕਿਸ ਮਾਹੌਲ ਦੇ ਵਿੱਚ ਹੋਈ?
ਮੈਂ ਨਾਮ ਜਗਜੀਤ ਸਿੰਘ, ਪਨਬੱਸ PRTC contract worker union ਪੱਚੀ ਬਟੇ ਗਿਆਰਾਂ, ਸੂਬਾ ਆਗੂ ਜਗਜੀਤ ਸਿੰਘ। ਸਾਡੀ ਅੱਜ ਜੋ ਮੀਟਿੰਗ ਸੀਗੀ ਸੀਐਮ ਸਾਹਿਬ ਨਾਲ ਮਿਲੀ ਸੀਗੀ, ਪਰ ਸੀਐਮ ਸਾਹਿਬ ਦੇ ਕੰਮਾਂ 'ਚ ਰੁਝੇਵੇਂ ਹੋਣ ਕਾਰਨ ਜਿਹੜੀ ਸਾਡੀ ਮੀਟਿੰਗ ਅੱਜ ਰਵੀ ਭਗਤ ਜੀ ਨਾਲ, ਜੋ ਸਪੈਸ਼ਲ ਸੈਕਟਰੀ ਲਾਏ ਗਏ ਨੇ, ਉਹਨਾਂ ਨਾਲ ਹੋਈ ਸੀਗੀ ਤੇ ਜਿਹਦੇ ਵਿੱਚ ਜੋ ਸਾਡੀ ਮੰਗਾਂ ਸੀਗੀਆਂ ਉਹਨਾਂ ਤੇ ਬਹੁਤ ਵਧੀਆ ਵਿਚਾਰ ਚਰਚਾ ਹੋਈ। ਟਰਾਂਸਪੋਰਟ ਸੈਕਟਰੀ ਜਿਹਦੇ ਵਿੱਚ ਮੌਜੂਦ ਸੀਗਾ ਅੱਜ, ਟਰਾਂਸਪੋਰਟ ਮੰਤਰੀ ਅਤੇ ਟਰਾਂਸਪੋਰਟ ਸੈਕਟਰੀ ਤੇ ਸਾਡੇ ਜੋ ਡਿਪਾਰਟਮੈਂਟ ਦੇ ਸਾਰੇ ਅਫਸਰ ਸੀਗੇ ਤੇ PRTC ਦੇ ਅਫਸਰ ਸੀਗੇ, ਉਹ ਸਾਰੇ ਵਿੱਚ ਮੌਜੂਦ ਸੀਗੇ ਉਹਦੇ ਵਿੱਚ, ਤੇ ਜਿਹਦੇ ਵਿੱਚ ਜੋ ਮੀਟਿੰਗ ਹੋਈ ਆ ਬਹੁਤ ਵਧੀਆ ਮਾਹੌਲ 'ਚ ਹੋਈ ਸੀਗੀ। ਤੇ ਜੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਇੱਕ ਟਰਾਂਸਪੋਰਟ ਵਿਭਾਗ ਦੀ ਸਪੈਸ਼ਲ ਪਾਲਿਸੀ ਬਣਾਉਣ ਦੀ ਗੱਲਬਾਤ ਕਰਦੇ ਆ ਰਹੇ ਸੀਗੇ, ਅੱਜ ਸਾਨੂੰ ਕੁਛ ਲੱਗਿਆ ਵੀ ਜੋ ਅੱਜ ਮੀਟਿੰਗ ਆ, ਉਹਦੇ ਵਿੱਚ ਬਹੁਤ ਵਧੀਆ ਜੋ ਅਫਸਰਾਂ ਦਾ ਸੀਗਾ, ਵਧੀਆ ਰੁਝਾਨ ਸੀਗਾ ਤੇ ਉਹਨਾਂ ਨੇ ਸਾਡੇ ਹਾਂ ਪੱਖੀ ਹੁੰਗਾਰਾ ਭਰਿਆ ਵੀ ਅਸੀਂ ਜਿਹੜੇ ਡਾਕੂਮੈਂਟ ਦਿੱਤੇ ਸੀਗੇ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਸਾਡੇ ਐਡਵੋਕੇਟ ਜਨਰਲ ਨੇ, ਅਸੀਂ ਉਹਨਾਂ ਨੂੰ ਪੱਚੀ ਤਰੀਕ ਨੂੰ ਉਹਨਾਂ ਨਾਲ ਮੈਂ ਗੱਲਬਾਤ ਕਰਕੇ, ਟਰਾਂਸਪੋਰਟ ਮੰਤਰੀ ਸਾਹਿਬ ਵੱਲੋਂ ਵਿਸ਼ਵਾਸਨ ਦਵਾਇਆ ਗਿਆ ਵੀ ਉਹਨਾਂ ਨਾਲ ਮੈਂ ਗੱਲਬਾਤ ਕਰਕੇ ਤੇ ਜੋ ਤਿੰਨ ਤਰੀਕ ਹੈ ਫਰਵਰੀ ਨੂੰ ਤੁਹਾਨੂੰ ਮੀਟਿੰਗ ਬੁਲਾ ਕੇ ਤੇ ਉਹਦੇ ਵਿੱਚ ਤੁਹਾਡਾ ਸਾਰਾ ਕੁਝ ਕਲੀਅਰ ਕਰ ਦਾਂਗੇ ਪਾਲਿਸੀ ਬਣਾ ਕੇ।
ਤੇ ਇੱਕ ਪਾਸੇ ਕਿਹਾ ਜਾਂਦਾ ਸੀਗਾ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ ਉਹ ਪਾਈਆਂ ਜਾਣਗੀਆਂ, ਉਸ ਦੇ ਬਾਰੇ ਕੀ ਨਿਕਲ ਕੇ ਸਾਹਮਣੇ ਆਇਆ?
ਅੱਜ ਦੀ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਵੱਲੋਂ ਇਹ ਕਿਹਾ ਗਿਆ ਵੀ ਕਿ ਕਿਲੋਮੀਟਰ ਸਕੀਮ ਦੀ ਕੋਈ ਵੀ ਬੱਸ ਜਿਹੜੀ ਪਨਬੱਸ ਦੇ ਵਿੱਚ ਨਹੀਂ ਪਾਈ ਜਾਊਗੀ ਤੇ ਜੋ ਹੈ ਸਾਢੇ ਚਾਰ ਸੌ ਗੱਡੀ ਪਨਬੱਸ ਦੇ ਵਿੱਚ ਪਾਈ ਜਾਊਗੀ, ਤੇ ਜੇਕਰ ਬਜਟ ਮੰਗਿਆ ਗਿਆ ਤੇ ਉਹਦੇ ਵਿੱਚ ਜੇਕਰ ਬਜਟ ਸਰਕਾਰ ਵੱਲੋਂ ਰਿਲੀਜ਼ ਹੁੰਦਾ ਤਾਂ ਡੇਢ ਸੌ ਗੱਡੀ ਆ ਜਿਹੜੀ ਰੋਡਵੇਜ਼ ਦੇ ਵਿੱਚ ਨਵੀਂ ਪਾਈ ਜਾਊਗੀ। ਪਰ ਫਿਲਹਾਲ ਜਿਹੜੀ ਆ ਸਾਢੇ ਚਾਰ ਸੌ ਬੱਸ ਦਾ ਜਿਹੜਾ ਪ੍ਰਪੋਜ਼ਲ, ਸਾਢੇ ਚਾਰ ਸੌ ਬੱਸ ਪਨਬੱਸ ਦੀ ਤੇ ਸਾਢੇ ਪੰਜ ਸੌ ਬੱਸ PRTC ਦੇ ਵਿੱਚ, ਟੋਟਲ ਗੱਡੀ ਹਜ਼ਾਰ ਬੱਸ ਪਾਉਣ ਦਾ ਆਸ਼ਵਾਸਨ ਦਿੱਤਾ ਉਹਨਾਂ ਨੇ।
ਤਨਖਾਹਾਂ ਵਾਧੇ ਦੇ ਵਿੱਚ ਵੀ ਗੱਲ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਤੁਹਾਡੀ ਮੰਗ ਦੇ ਵਿੱਚ ਸੀਗੀ, ਤੇ ਦੂਸਰੇ ਪਾਸੇ ਜਿਹੜੇ ਕੰਟਰੈਕਟ ਵਰਕਰ ਤੇ ਕੰਮ ਕਰਦੇ ਨੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੋਈ ਨਜ਼ਰ ਆਈ ਸੀ, ਉਸ ਦੇ ਕਿਹੋ ਜਿਹਾ ਹੁੰਗਾਰਾ ਜਿਹੜਾ ਅੱਜ ਮਿਲਦਾ ਹੋਇਆ ਨਜ਼ਰ ਆਇਆ?
ਜੋ ਸਾਡੀ ਇਹ ਪਾਲਿਸੀ ਹੈ ਉਹਦੇ ਵਿੱਚ ਇਹੀ ਹੈ ਵੀ ਜੋ ਆਊਟਸੋਰਸਿੰਗ ਕੰਮ ਹੈ ਉਹਨਾਂ ਨੂੰ ਕੰਟਰੈਕਟ 'ਤੇ ਕੀਤਾ ਜਾਵੇ ਤੇ ਕੰਟਰੈਕਟ ਵਾਲੇ ਕਾਮਿਆਂ ਨੂੰ ਜਿਹੜਾ ਪੱਕਾ ਸਰਵਿਸ ਰੂਲ ਬਣਾ ਕੇ ਪੱਕਾ ਕੀਤਾ ਜਾਵੇ। ਤੇ ਜੋ ਨਵੇਂ ਸਾਡੇ ਕਾਮੇ ਭਰਤੀ ਹੋਏ ਹੋਏ ਨੇ ਉਹਨਾਂ ਦੇ ਵਿੱਚ ਜੋ ਪੰਜ ਪਰਸੈਂਟ ਤਨਖਾਹ ਦੀ ਸਾਡੀ ਮੰਗ ਸੀ ਵੀ ਆਏ ਸਾਲ ਉਹਨਾਂ ਨੂੰ ਜਿਵੇਂ ਸਾਨੂੰ ਪੰਜ ਪਰਸੈਂਟ ਤਨਖਾਹ ਦਾ ਵਾਧਾ ਮਿਲਦਾ ਤਾਂ ਉਹਨਾਂ ਨੂੰ ਵੀ ਪੰਜ ਪਰਸੈਂਟ ਤਨਖਾਹ ਦਾ ਜੋ ਆਏ ਸਾਲ ਵਾਧਾ ਲਾਗੂ ਕੀਤਾ ਜਾਏ, ਤੇ ਜਿਹਦੇ ਤੇ ਸਹਿਮਤੀ ਬਣ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਅੱਜ ਸ਼ਾਮ ਤੱਕ ਅਸੀਂ ਜਿਹੜਾ ਲੈਟਰ ਜਾਰੀ ਕਰ ਦਾਂਗੇ।
ਇੱਕ ਪਾਸੇ ਬਾਈ ਜੀ ਇਹ ਵੀ ਕਿਹਾ ਗਿਆ ਸੀਗਾ ਕਿ ਸਮਾਨ ਜਿਹੜਾ ਉਹ ਸਾਡੇ ਡਿਪੂ ਦੇ ਵਿੱਚ ਘੱਟ ਆਉਂਦਾ, ਜਿਹਦੇ ਪਾਸੇ ਗੱਡੀਆਂ ਜਿਹੜੀਆਂ ਨੇ ਉਹ ਰੂਟਾਂ ਦੇ ਉੱਤੇ ਨਹੀਂ ਚੱਲਦੀ ਹੋਈ ਨਜ਼ਰ ਆਉਂਦੀਆਂ, ਉਸ ਦੇ ਉੱਤੇ ਵੀ ਇਹ ਚਰਚਾ ਹੋਈ?
ਇਹ ਤਾਂ ਜੀ ਡੇਲੀ ਦਾ ਰੂਟੀਨ ਹੈ ਜੀ। ਇਹ ਤਾਂ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਜਾਂ ਸਾਡੇ ਸੈਕਟਰੀ ਸਾਹਿਬ ਉਹਨਾਂ ਦੀ ਨੌਲੇਜ 'ਚ ਲਿਆਂਦਾ ਹੀ ਜਾਂਦਾ ਵੀ ਸਾਡਾ ਸਮਾਨ ਖਤਮ ਆ, ਸਰਕਾਰ ਤੋਂ ਮੰਗ ਕਰੋ, ਬਜਟ ਲਾਂਚ ਕਰੋ। ਉਹਦਾ ਬਜਟ ਵੀ ਲਾਂਚ ਹੋਇਆ ਹੈ, ਆਇਆ ਹੈ ਸਾਡੇ ਕੋਲ ਹੜਤਾਲ ਤੋਂ ਇੱਕ ਦੋ ਦਿਨ ਪਹਿਲਾਂ, ਤੇ ਸਮਾਨ ਪੂਰਾ ਕਰਨ ਵਾਸਤੇ ਬੇਨਤੀਆਂ ਉੱਥੇ ਕੀਤੀਆਂ ਗਈਆਂ, ਦੱਸਿਆ ਗਿਆ, ਉਹ ਕਹਿੰਦੇ ਵੀ ਅਸੀਂ ਹਰ ਹਾਲਤ 'ਚ ਕਰਾਂਗੇ ਇਸਦਾ।
ਜ਼ਰੂਰ ਜੇਕਰ ਗੱਲ ਕਰੀਏ ਤਾਂ ਅੱਜ PRTC ਔਰ ਪਨਬੱਸ ਕੰਟਰੈਕਟ ਯੂਨੀਅਨ ਵਰਕਰਾਂ ਦੀ ਅੱਜ ਮੀਟਿੰਗ ਹੁੰਦੀ ਹੋਈ ਨਜ਼ਰ ਆਈ, ਜਿਹਦੇ ਵਿੱਚ ਹਾਂ ਪੱਖੀ ਹੁੰਗਾਰਾ ਜਿਹੜਾ ਉਹ Punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਦਿੱਤਾ ਗਿਆ। ਹਾਲਾਂਕਿ ਜ਼ਰੂਰ ਕਿਹਾ ਜਾਵੇ ਤਾਂ ਆਸ਼ਵਾਸਨ ਦੇ ਦਿੱਤਾ ਗਿਆ, ਕਿਸੇ ਟਾਈਮ ਤੱਕ ਹਾਲੇ ਤੱਕ ਜਿਹੜੇ Punjab ਦੇ ਏਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ, ਕਿਸ ਤਰ੍ਹਾਂ ਪਾਲਿਸੀ ਬਣਾਈ ਜਾਏਗੀ ਇਹ ਵੀ ਦੇਖਣ ਨੂੰ ਜ਼ਰੂਰ ਮਿਲਦਾ ਹੋਇਆ ਆਉਣ ਵਾਲੇ ਦਿਨਾਂ 'ਚ ਨਜ਼ਰ ਆਵੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।